ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਈ ਵਾਰ ਢਾਡੀਆਂ ਕੋਲੋਂ ਸੁਣਿਆ ਵੀ ਅਬਦਾਲੀ ਦੇ ਸਮੇਂ ਦਰਬਾਰ ਸਾਹਿਬ ਵਾਲਾ ਸਰੋਵਰ ਪੂਰਿਆ ਗਿਆ ਇਸ ਨੀਅਤ ਦੇ ਨਾਲ ਬਈ ਸਰੋਵਰ ਵਿੱਚੋਂ ਆਣ ਕੇ ਸਿੱਖ ਇਸ਼ਨਾਨ ਕਰਦੇ ਨੇ, ਇਸ਼ਨਾਨ ਕਰਨ ਤੋਂ ਬਾਅਦ ਉਹ ਫਿਰ ਉਤਸ਼ਾਹਿਤ ਹੋ ਜਾਂਦੇ ਨੇ, ਜਿੰਦਾ ਹੋ ਜਾਂਦੇ ਨੇ, ਸ਼ਹੀਦੀਆਂ ਪਾਉਣ ਵਾਸਤੇ ਉਹਨਾਂ ਦੇ ਅੰਦਰ ਚਾਅ ਫਿਰ ਤੋਂ ਜਾਗਣਾ ਸ਼ੁਰੂ ਹੋ ਜਾਂਦਾ ਹੈ। ਮੈਂ ਇਹ ਕਹਿਣਾ ਚਾਹੁੰਦਾ ਵੀ ਸਰੋਵਰ ਬਣਾਏ ਗਏ, ਬੌਲੀਆਂ ਬਣਾਈਆਂ ਗਈਆਂ, ਖੂਹ ਪੁੱਟੇ ਗਏ, ਇਹ ਸਾਰੇ ਇੱਕ ਥੁੜ ਨੂੰ ਲੈ ਕੇ ਤਿਆਰ ਕੀਤੇ ਗਏ। ਭਾਵੇਂ ਉਹ ਸਰੋਵਰ ਬਣੇ, ਬੌਲੀਆਂ ਬਣੀਆਂ, ਖੂਹ ਬਣੇ, ਉਹ ਇਸ ਸੋਚ ਨੂੰ ਲੈ ਕੇ ਨਹੀਂ ਬਣਾਏ ਗਏ ਵੀ ਮੈਂ ਤੀਰਥ ਕਾਇਮ ਕਰਨਾ ਹੈ, ਬਲਕਿ ਗੁਰੂ ਪਾਤਸ਼ਾਹ ਨੇ ਤੀਰਥਾਂ ਦੀ ਤੇ ਆਲੋਚਨਾ ਕੀਤੀ ਹੈ। ਉਹ ਇਸ ਸੋਚ ਨੂੰ ਲੈ ਕੇ ਬਣਾਏ ਗਏ ਤਾਂ ਕਿ ਜਿਹੜੀ ਸੰਗਤ ਆਉਂਦੀ ਏ, ਚੱਲ ਕੇ ਆਉਂਦੀ ਏ, ਦੂਰੋਂ ਨੇੜੇ ਆਉਂਦੀ ਏ, ਉਹਨਾਂ ਦੇ ਨਹਾਉਣ ਦਾ ਸੁੱਖ ਦਾ ਸਾਧਨ ਹੋਵੇ, ਉਹਨਾਂ ਦੇ ਪਾਣੀ ਪੀਣ ਦਾ ਸਾਧਨ ਹੋਵੇ, ਨਹਾਉਣ ਧੋਣ ਦਾ ਸਾਧਨ ਹੋਵੇ। ਇਸ ਕਰਕੇ ਸਰੋਵਰ ਤੇ ਬੌਲੀਆਂ ਬਣਾਏ ਗਏ। ਪੁਰਾਣੇ ਸਮੇਂ ਦੇ ਅੰਦਰ ਚੱਲਦੇ ਹੋਏ ਰਾਹਾਂ ਦੇ ਉੱਤੇ ਵੀ ਖੂਹ ਤਿਆਰ ਕੀਤੇ ਜਾਂਦੇ ਸਨ, ਬਾਅਦ ਵਿੱਚ ਨਲਕੇ ਲੱਗ ਗਏ, ਉਦੋਂ ਬਾਅਦ ਟੂਟੀਆਂ ਲੱਗ ਗਈਆਂ। ਖੈਰ, ਯੁੱਗ ਬਦਲਿਆ ਤੇ ਸਾਧਨ ਬਦਲ ਗਏ। ਜੋ ਮੈਂ ਗੱਲ ਕਰਨੀ ਚਾਹੁੰਦਾ ਵੀ ਕਹਿੰਦੇ ਨੇ ਵੀ ਫੇਰ ਸਰੋਵਰ ਵਿੱਚ ਨਹਾ ਕੇ ਜਿੰਦਾ ਹੋ ਜਾਂਦੇ ਸਨ, ਉਹਨਾਂ ਵਿੱਚ ਬਲਵਾਨਤਾ ਆ ਜਾਂਦੀ ਸੀ, ਤਾਕਤ ਆ ਜਾਂਦੀ ਸੀ, ਉਸ ਤਾਕਤ ਦੇ ਨਾਲ ਉਹ ਫੇਰ ਲੜਨਾ ਸ਼ੁਰੂ ਕਰ ਦਿੰਦੇ ਸਨ। ਪਰ ਮੇਰੇ ਮਨ ਦਾ ਖਿਆਲ ਬਣਿਆ ਵੀ ਗੁਰੂ ਨਾਨਕ ਸਾਹਿਬ ਉਹ ਤੇ ਕਿਸੇ ਸਰੋਵਰ ਵਿੱਚ ਨਹੀਂ ਨਹਾਤੇ। ਚਲੋ ਤੁਸੀਂ ਕਹਿ ਸਕਦੇ ਹਾਂ ਵੀ ਗੁਰੂ ਨਾਨਕ ਸਾਹਿਬ ਖੁਦਾਈ ਰੂਪ ਸਨ, ਖੁਦਾਈ ਡਿਊਟੀ ਲੈ ਕੇ ਆਏ ਸਨ, ਉਹਨਾਂ ਨੂੰ ਲੋੜ ਨਹੀਂ ਸੀ। ਪਰ ਉਹਨਾਂ ਦੇ ਸਮੇਂ ਜਿਹੜੇ ਮਹਾਨ ਸਿੱਖ ਹੋਏ, ਸਭ ਤੋਂ ਵੱਡੇ ਮਹਾਨ ਸਿੱਖ ਹੋਏ ਗੁਰੂ ਅੰਗਦ ਸਾਹਿਬ, ਭਾਈ ਲਹਿਣਾ ਜੀ, ਉਹ ਵੀ ਕਿਸੇ ਸਰੋਵਰ ਵਿੱਚ ਨਹੀਂ ਨਹਾਤੇ। ਤੇ ਨਾ ਪਾਤਸ਼ਾਹ ਨੇ ਇਹ ਗੱਲ ਕਹੀ ਬਈ ਭਾਈ ਲਹਿਣਾ ਜੀ ਤੁਸੀਂ ਫਲਾਣੇ ਸਰੋਵਰ ਵਿੱਚ ਨਹਾਓ ਤਾਂ ਤੁਹਾਡੀ ਗੱਲ ਬਣਨੀ ਹੈ, ਤਾਂ ਤੁਸੀਂ ਆਤਮਿਕ ਤੌਰ ਤੇ ਬਲਵਾਨ ਹੋਣਾ ਹੈ, ਤਾਂ ਤੁਸੀਂ ਮਨੋਬਲ ਨੂੰ ਉੱਚਾ ਕਰ ਪਾਓਗੇ, ਵਰਨਾ ਨਹੀਂ ਹੋਏਗਾ। ਗੁਰੂ ਨੇ ਕੋਲ ਰੱਖਿਆ, ਗੁਰੂ ਨੇ ਸਿੱਖਿਆ ਦਿੱਤੀ, ਗੁਰੂ ਨੇ ਸੁਧਾਰ ਕੀਤਾ, ਗੁਰੂ ਨੇ ਸੁਰਤਾਲ ਦਿੱਤੀ, ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ ਬੁਝਾਇਆ ਤੇ ਭਾਈ ਲਹਿਣਾ ਜੀ ਸਭ ਕੁਝ ਫੋਲੋ ਕਰਦੇ ਰਹੇ, ਨੋਟ ਕਰਦੇ ਰਹੇ, ਆਪਣੇ ਤੇ ਅਪਲਾਈ ਕਰਦੇ ਰਹੇ ਤੇ ਇੱਕ ਦਿਨ ਉਹ ਗੁਰੂ ਨਾਨਕ ਦਾ ਰੂਪ ਬਣ ਗਏ। ਕਿਸੇ ਸਰੋਵਰ ਵਿੱਚ ਨਹਾ ਕੇ ਗੁਰੂ ਨਾਨਕ ਦਾ ਰੂਪ ਨਹੀਂ ਬਣੇ, ਗੁਰੂ ਨਾਨਕ ਨੂੰ ਫੋਲੋ ਕਰਕੇ, ਉਹਦੇ ਉਹਨੂੰ ਮੰਨ ਕੇ, ਉਹਦੇ ਹੁਕਮਾਂ ਨੂੰ ਮੰਨ ਕੇ ਤਾਂ ਉਹ ਗੁਰੂ ਅੰਗਦ ਬਣੇ, ਤਾਂ ਗੁਰੂ ਨਾਨਕ ਦਾ ਰੂਪ ਬਣੇ। ਚਲੋ ਅੱਗੇ ਚੱਲਦੇ ਹਾਂ।
ਗੁਰੂ ਅਮਰਦਾਸ ਸਾਹਿਬ, ਜਿਨ੍ਹਾਂ ਨੂੰ ਆਪਾਂ ਬਾਬਾ ਅਮਰਦਾਸ ਜੀ ਕਹਿੰਦੇ ਆ, ਉਹ ਵੀ ਗੁਰੂ ਅੰਗਦ ਸਾਹਿਬ ਜੀ ਦੇ ਕਿਸੇ ਬਣਾਏ ਸਰੋਵਰ ਵਿੱਚ ਨਹੀਂ ਨਹਾਤੇ। ਉਹਨਾਂ ਨੇ ਵੀ ਗੁਰੂ ਬਾਣੀ ਨੂੰ ਫੋਲੋ ਕੀਤਾ ਹੈ, ਗੁਰੂ ਹੁਕਮਾਂ ਨੂੰ ਫੋਲੋ ਕੀਤਾ ਹੈ, ਉਹਦੇ ਅਨੁਸਾਰ ਚੱਲੇ ਨੇ। ਤਾਂ ਚੱਲਣ ਤੋਂ ਬਾਅਦ ਬਾਬਾ ਅਮਰਦਾਸ, ਜਿਹਨੂੰ ਲੋਕ ਕਹਿੰਦੇ ਸਨ ਨਥਾਵਾਂ ਅਮਰਦਾਸ, ਉਹ ਅਮਰਦਾਸ ਜੀ ਨਥਾਵਿਆਂ ਦੇ ਥਾਂ ਬਣ ਗਏ, ਮਹਾਨ ਬਣ ਗਏ, ਗੁਰੂ ਬਣ ਗਏ ਤੇ ਗੁਰੂ ਅੰਗਦ ਦਾ ਰੂਪ ਹੀ ਬਣ ਗਏ। ਪਰ ਕਿਸੇ ਬਾਉਲੀ ਦੇ ਵਿੱਚ ਨਹਾਉਣ ਤੋਂ ਬਾਅਦ ਨਹੀਂ, ਸਰੋਵਰ ਵਿੱਚ ਨਹਾਉਣ ਤੋਂ ਬਾਅਦ ਨਹੀਂ, ਬਾਣੀ ਨੂੰ ਮੰਨਣ ਤੋਂ ਬਾਅਦ, ਹੁਕਮਾਂ ਨੂੰ ਮੰਨਣ ਤੋਂ ਬਾਅਦ। ਚਲੋ, ਜਿਹੜੇ ਸਰੋਵਰ ਨੂੰ ਬਹੁਤ ਮਹਾਨ ਦੱਸਿਆ ਜਾ ਰਿਹਾ ਹੈ, ਮੇਰੀ ਉਹਦੇ ਨਾਲ ਵਿਰੋਧਤਾ ਨਹੀਂ ਹੈ। ਮੈਂ ਬੜੇ ਸੁਥਰੇ ਢੰਗ ਦੇ ਨਾਲ ਕਹਿਣ ਦਾ ਯਤਨ ਕਰਦਾ ਔਰ ਮੇਰੀ ਗੱਲ ਨੂੰ ਦਿਆਨਤਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ ਸੁਣਿਓ ਵੀ, ਸਮਝਿਓ ਵੀ ਤੇ ਫਿਰ ਫੈਸਲਾ ਲਿਓ ਕਿ ਜੋ ਮੈਂ ਕਹਿ ਰਿਹਾ ਉਹ ਗੁਰਬਾਣੀ ਦੇ ਅਕੋਰਡਿੰਗ ਹੈ ਜਾਂ ਗੁਰਬਾਣੀ ਦੇ ਉਲਟ ਕਹਿ ਰਿਹਾ ਮੈਂ। ਆਪਣੇ ਆਪ ਤੁਸੀਂ ਮੁਨਸਫ ਬਣ ਕੇ ਆਪਣਾ ਫੈਸਲਾ ਕਰਿਓ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਉਹ ਸਰੋਵਰ ਬਣਾਇਆ। ਗੁਰੂ ਅਰਜਨ ਸਾਹਿਬ ਜੀ ਨੇ ਚਲੋ ਉੱਥੇ ਇੱਕ ਜਿਹੜਾ ਦਰਬਾਰ ਸਾਹਿਬ ਹੈ ਉਹਦੀ ਸਥਾਪਨਾ ਕਰ ਦਿੱਤੀ। ਇਹ ਦੋ ਗੁਰੂ ਸਾਹਿਬਾਨਾਂ ਦੇ ਸਮੇਂ ਸੇਵਾ ਸੰਪੰਨ ਹੋ ਗਈ, ਪੂਰੀ ਹੋ ਗਈ। ਪਰ ਛੇਵੇਂ ਪਾਤਸ਼ਾਹ ਆਏ ਤੇ ਛੇਵੇਂ ਪਾਤਸ਼ਾਹ ਫੇਰ ਉਹ ਸਰੋਵਰ ਨੂੰ ਤੇ ਜਗ੍ਹਾ ਨੂੰ ਛੱਡ ਕੇ ਪਾਸੇ ਹੋ ਗਏ। ਉਸ ਜਗ੍ਹਾ ਦੇ ਉੱਤੇ ਪ੍ਰਿਥੀ ਚੰਦ ਤੇ ਪ੍ਰਿਥੀ ਚੰਦ ਦੀ ਔਲਾਦ ਦਾ ਕਬਜ਼ਾ ਹੋਇਆ। ਤੇ ਮੇਰਾ ਮੰਨਣਾ ਇਹ ਹੈ ਵੀ ਜਦੋਂ ਪ੍ਰਿਥੀ ਚੰਦ ਦਾ ਤੇ ਪ੍ਰਿਥੀ ਚੰਦ ਦੀ ਔਲਾਦ ਦਾ, ਮਿਹਰਬਾਨ ਦਾ ਕਬਜ਼ਾ ਹੁੰਦਾ ਹੈ, ਉਦੋਂ ਇਹ ਗੱਲ ਪ੍ਰਚਲਿਤ ਹੋਈ, ਇਹ ਗੱਲ ਫੈਲਾਈ ਗਈ। ਕਿਉਂ? ਉਹਦਾ ਵੀ ਇੱਕ ਕਾਰਨ ਸੀ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਜਗ੍ਹਾ ਛੱਡ ਗਏ ਨੇ, ਸਰੋਵਰ ਵੀ ਛੱਡ ਗਏ, ਦਰਬਾਰ ਸਾਹਿਬ ਨੂੰ ਵੀ ਛੱਡ ਗਏ, ਪਾਸੇ ਹੋ ਗਏ ਗੁਰੂ ਹਰਗੋਬਿੰਦ ਸਾਹਿਬ। ਉਸ ਤੋਂ ਬਾਅਦ ਸੱਤਵੇਂ ਪਾਤਸ਼ਾਹ ਉੱਥੇ ਆਏ ਨਹੀਂ, ਪਰ ਬੜੇ ਮਹਾਨ ਬਣੇ, ਨਾ ਉਹ ਸਰੋਵਰ ਵਿੱਚ ਨਹਾਤੇ ਨਾ ਕੋਈ ਹੋਰ ਗੱਲ, ਕਿਉਂਕਿ ਗੁਰੂ ਹੁਕਮਾਂ ਨੂੰ ਮੰਨਦੇ ਰਹੇ। ਅੱਠਵੇਂ ਪਾਤਸ਼ਾਹ ਵੀ ਉੱਥੇ ਨਹੀਂ ਆਏ, ਗੁਰੂ ਹੁਕਮਾਂ ਨੂੰ ਮੰਨਦੇ ਰਹੇ ਤੇ ਨਿੱਕੀ ਉਮਰ ਦੇ ਅੰਦਰੋਂ ਗੁਰੂ ਬਣ ਗਏ। ਖੈਰ, ਨੌਵੇਂ ਪਾਤਸ਼ਾਹ ਆਏ, ਪਰ ਪੁਜਾਰੀ ਲਾਣੇ ਨੇ ਨੌਵੇਂ ਪਾਤਸ਼ਾਹ ਨੂੰ ਦਰਬਾਰ ਸਾਹਿਬ ਵੜਨ ਹੀ ਨਹੀਂ ਦਿੱਤਾ। ਨਾ ਉਹ ਸਰੋਵਰ ਵਿੱਚ ਨਹਾਤੇ, ਪਰ ਨੌਵੇਂ ਪਾਤਸ਼ਾਹ ਵੀ ਮਹਾਨ ਹੋਏ। ਤੇ ਨੌਵੇਂ ਪਾਤਸ਼ਾਹ ਪਾਤਸ਼ਾਹ ਤੋਂ ਬਾਅਦ ਜਦੋਂ ਦਸਵੇਂ ਹਜ਼ੂਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਜੇ ਗੁਰੂ ਨਹੀਂ ਬਣੇ, ਪਟਨੇ ਤੋਂ ਪੰਜ ਸਵਾ ਪੰਜ ਸਾਲ ਦੀ ਉਮਰ ਦੇ ਅੰਦਰ ਮਾਤਾ ਨਾਨਕੀ ਜੀ ਦੇ ਨਾਲ, ਮਾਤਾ ਗੁਜਰੀ ਜੀ ਦੇ ਨਾਲ ਆਉਂਦੇ ਨੇ। ਤੇ ਅਗਰ ਇਹ ਸਰੋਵਰ ਸਭ ਤੋਂ ਮਹਾਨ ਹੁੰਦਾ ਤੇ ਉਹ ਸਭ ਤੋਂ ਪਹਿਲਾਂ ਆਉਂਦੇ, ਇੱਥੇ ਇਸ਼ਨਾਨ ਕਰਦੇ ਤੇ ਫਿਰ ਅਨੰਦਪੁਰ ਸਾਹਿਬ ਜਾਂਦੇ, ਪਰ ਇੱਧਰ ਨਹੀਂ ਆਏ, ਉਹ ਸਿੱਧਾ ਕੀਰਤਪੁਰ ਸਾਹਿਬ ਗਏ ਨੇ।
ਉੱਥੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਅੱਗੋਂ ਉਹਨਾਂ ਨੂੰ ਲੈਣ ਵਾਸਤੇ ਆਏ ਨੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵੀ ਇਹ ਗੱਲ ਨਹੀਂ ਕਹੀ ਕਿ ਬੇਟਾ ਮੇਰਾ ਤੇ ਸਮਾਂ ਨਹੀਂ ਲੱਗਾ ਜਾਂ ਮੈਨੂੰ ਪੁਜਾਰੀਆਂ ਨੇ ਅੰਦਰ ਦਾਖਲ ਨਹੀਂ ਹੋਣ ਦਿੱਤਾ, ਤੂੰ ਦਰਬਾਰ ਸਾਹਿਬ ਜ਼ਰੂਰ ਜਾਣਾ ਹੈ ਤੇ ਸਰੋਵਰ ਦੇ ਵਿੱਚ ਜ਼ਰੂਰ ਨਹਾਉਣਾ ਹੈ, ਗੱਲ ਤੇਰੀ ਤਾਂ ਬਣਨੀ ਹੈ ਵਰਨਾ ਨਹੀਂ ਬਣਨੀ। ਉਦੋਂ ਵੀ ਇਹ ਹੁਕਮਨਾਮਾ ਜਾਰੀ ਨਹੀਂ ਹੋਇਆ। ਕਿਸੇ ਵੀ ਹੁਕਮਨਾਮੇ ਨੂੰ ਸਾਹਮਣੇ ਕੱਢ ਕੇ ਲਿਆਓ ਵੀ ਪਾਤਸ਼ਾਹ ਨੇ ਕਿਹਾ ਹੋਵੇ ਬਈ ਸਰੋਵਰ ਦੇ ਅੰਦਰ ਨਹਾਉਣਾ ਬੜਾ ਜ਼ਰੂਰੀ ਹੈ। ਮੈਂ ਦੁਬਾਰਾ ਗੱਲ ਨੂੰ ਲਿਆ ਰਿਹਾ, ਤੁਹਾਡੀ ਤੰਗ ਸੋਚ ਦੇ ਵਿੱਚੋਂ ਫੈਸਲਾ ਛੇਤੀ ਕਰਕੇ ਬਾਹਰ ਨਾ ਆ ਜਾਏ। ਮੈਂ ਗੱਲ ਕਰ ਰਿਹਾ ਸਾਂ ਭਾਈ ਲਹਿਣਾ ਜੀ ਅੰਗਦ ਬਣੇ ਬਾਣੀ ਨੂੰ ਫੋਲੋ ਕਰਕੇ, ਬਾਬਾ ਅਮਰਦਾਸ ਜੀ ਗੁਰੂ ਬਣੇ ਬਾਣੀ ਨੂੰ ਫੋਲੋ ਕਰਕੇ, ਭਾਈ ਜੇਠਾ ਜੀ ਗੁਰੂ ਬਣੇ ਗੁਰੂ ਰਾਮਦਾਸ ਜੀ ਬਾਣੀ ਨੂੰ ਫੋਲੋ ਕਰਕੇ, ਹੁਕਮਾਂ ਨੂੰ ਫੋਲੋ ਕਰਕੇ, ਗੁਰੂ ਨੂੰ ਫੋਲੋ ਕਰਕੇ, ਗੁਰੂ ਅਰਜਨ ਸਾਹਿਬ ਜੀ ਗੁਰੂ ਬਣੇ ਤੇ ਗੁਰੂ ਹੁਕਮਾਂ ਨੂੰ ਫੋਲੋ ਕਰਕੇ। ਇਦਾਂ ਹੀ ਅੱਗੇ ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ ਤੇ ਦਸਵੇਂ ਪਾਤਸ਼ਾਹ ਤੱਕ ਇਦਾਂ ਗੱਲਾਂ ਚੱਲਦੀਆਂ ਰਹੀਆਂ। ਗੁਰੂ ਨੂੰ ਫੋਲੋ ਕੀਤਾ ਗਿਆ, ਗੁਰੂ ਨੂੰ ਮੰਨਿਆ ਗਿਆ, ਗੁਰੂ ਸਿਧਾਂਤ, ਗੁਰੂ ਹੁਕਮ ਉਹਨਾਂ ਨੇ ਆਪਣੇ ਉੱਤੇ ਅਪਲਾਈ ਕੀਤਾ ਤੇ ਗੁਰੂ ਹੀ ਹੋ ਨਿਬੜੇ। ਸਰੋਵਰ ਦੇ ਅੰਦਰ ਜਾਓ, ਨਹਾਓ, ਨਹਾਉਣ ਤੋਂ ਕੋਈ ਰੋਕਦਾ ਥੋੜ੍ਹਾ ਹੈ, ਪਰ ਮੇਰਾ ਤਨਜ ਇਸ ਗੱਲ ਤੇ ਹੈ ਵੀ ਜਿਹੜਾ ਤੁਸੀਂ ਸਿਰਫ ਇੱਥੇ ਜ਼ੋਰ ਦੇ ਲਿਆ ਨਾ ਵੀ ਸਰੋਵਰ ਵਿੱਚ ਨਹਾਉਣਾ ਹੀ ਕਾਫੀ ਹੈ, ਔਰ ਅੱਜ ਪ੍ਰਚਾਰਿਆ ਵੀ ਜਾ ਰਿਹਾ ਜੀ ਸਰੋਵਰ ਵਿੱਚ ਨਹਾ ਕੇ ਫਲਾਣਾ ਇੱਦਾਂ ਤੰਦਰੁਸਤ ਹੋ ਗਿਆ, ਫਲਾਣਾ ਠੀਕ ਹੋ ਗਿਆ, ਫਲਾਣਾ ਇੱਦਾਂ ਹੋ ਗਿਆ, ਫਲਾਣਾ ਉੱਦਾਂ ਹੋ ਗਿਆ। ਹੋ ਸਕਦਾ ਹੈ ਕਦੇ ਕੋਈ ਸਬੱਬ ਬਣਦਾ ਹੋਵੇ, ਪਰ ਮੈਂ ਇਹ ਗੱਲ ਕਹਿਣਾ ਵੀ ਜੇ ਸਿਰਫ ਉਸ ਸਰੋਵਰ ਦੇ ਅੰਦਰ ਨਹਾਤਿਆਂ ਰੋਗ ਠੀਕ ਹੁੰਦੇ ਨੇ ਤੇ ਫਿਰ ਉਸੇ ਅੰਮ੍ਰਿਤਸਰ ਦੇ ਅੰਦਰ ਭਗਤ ਪੂਰਨ ਸਿੰਘ ਜੀ ਨੇ ਪਿੰਗਲਵਾੜਾ ਕਿਉਂ ਖੋਲ੍ਹਿਆ ਤੇ ਐਸ ਜੀ ਪੀ ਸੀ ਫਿਰ ਉਹਦੀ ਹੈਲਪ ਵੀ ਕਰਦੇ ਰਹੇ, ਕਿਉਂ ਕਰਦੇ ਰਹੇ? ਅੱਜ ਵੀ ਉਹ ਪਿੰਗਲਵਾੜਾ ਉੱਥੇ ਸੁਭਾਏਮਾਨ ਹੈ। ਦੁਬਾਰਾ ਕਹਿਣਾ, ਸਰੋਵਰ ਵਿੱਚ ਨਹਾਓ, ਦੋ ਟਾਈਮ ਨਹਾਓ, ਚਾਰ ਟਾਈਮ ਨਹਾਓ, ਹਰ ਮਹੀਨੇ ਨਹਾਓ, ਜਦੋਂ ਤੁਹਾਡਾ ਦਿਲ ਕਰਦਾ ਹੈ ਨਹਾਓ, ਇਸ਼ਨਾਨ ਕਰੋ, ਪਰ ਇੱਥੇ ਰੁਕੋ ਨਾ। ਅਗਰ ਤੁਸੀਂ ਅੰਦਰ ਦੇ ਦੁੱਖ ਦਰਿੱਦਰ ਮਿਟਾਉਣਾ ਚਾਹੁੰਦੇ ਹੋ, ਅੰਦਰ ਨੂੰ ਸਕੂਨ ਦੇਣਾ ਚਾਹੁੰਦੇ ਹੋ, ਸ਼ਾਂਤੀ ਲੋਚਦੇ ਹੋ, ਗੁਰੂ ਦੀ ਨੇੜਤਾ ਚਾਹੁੰਦੇ ਹੋ, ਤੇ ਫਿਰ ਪਿਆਰਿਓ ਨਹਾਤਿਆਂ ਕੰਮ ਨਹੀਂ ਬਣਨਾ, ਫਿਰ ਇਹ ਤੋਂ ਅੱਗੇ ਤੁਰਨਾ ਪੈਣਾ ਹੈ। ਤੇ ਅੱਗੇ ਤੁਰਨ ਵਾਲਾ ਕੰਮ ਹੈ ਗੁਰਬਾਣੀ ਨੂੰ ਫੋਲੋ ਕਰਨਾ ਪੈਣਾ ਹੈ, ਜਿਹੜਾ ਪਿੱਛੇ ਕਰਦੇ ਆਏ। ਚਲੋ ਮੈਂ ਇੱਕ ਗੱਲ ਹੋਰ ਕਰ ਦਿਆਂ। ਛੇਵੇਂ ਪਾਤਸ਼ਾਹ ਤੋਂ ਲੈ ਕੇ ਬਹੁਤ ਸਾਰੇ ਸਿੱਖ ਸ਼ਹੀਦ ਹੁੰਦੇ ਆਏ, ਜੰਗਾਂ ਯੁੱਧਾਂ ਦੇ ਅੰਦਰ ਸ਼ਹੀਦੀਆਂ ਪਾਉਂਦੇ ਆਏ, ਲੜਦੇ ਰਹੇ। ਉਹ ਕਿਹੜਾ ਸਰੋਵਰ ਵਿੱਚ ਨਹਾ ਕੇ ਆਏ ਸਨ? ਪੰਜ ਪਿਆਰੇ ਆਏ ਦੂਰੋਂ ਦੁਰਾਡਿਓਂ ਚੱਲ ਕੇ, ਜਿਹੜੇ ਨਿੱਤਰੇ ਪਾਤਸ਼ਾਹ ਨੇ ਜਦੋਂ ਉਹਨਾਂ ਨੂੰ ਬੁਲਾਇਆ, ਉਹ ਕਿਹੜਾ ਸਰੋਵਰ ਦੇ ਅੰਦਰ ਨਹਾ ਕੇ ਆਏ ਸਨ? ਤੋ ਖੈਰ ਸਰੋਵਰ ਦੀ ਮਹਾਨਤਾ ਨੂੰ ਜ਼ਿਆਦਾ ਉਦੋਂ ਪ੍ਰਚਲਿਤ ਕੀਤਾ ਗਿਆ ਜਦੋਂ ਪ੍ਰਿਥੀ ਚੰਦ ਤੇ ਪ੍ਰਿਥੀ ਚੰਦ ਦੀ ਔਲਾਦ ਦਾ ਦਰਬਾਰ ਸਾਹਿਬ ਤੇ ਕਬਜ਼ਾ ਹੋ ਜਾਂਦਾ ਹੈ, ਚੜ੍ਹਾਵੇ ਦੇ ਰਾਹ ਬੰਦ ਹੋ ਗਏ, ਛੇਵੇਂ ਪਾਤਸ਼ਾਹ ਨਿਕਲ ਗਏ, ਸੱਤਵੇਂ, ਅੱਠਵੇਂ, ਨੌਵੇਂ, ਦਸਵੇਂ ਆਏ ਨਹੀਂ। ਜਦੋਂ ਚੜ੍ਹਾਵੇ ਦੇ ਰਾਹ ਬੰਦ ਹੁੰਦੇ ਨਜ਼ਰ ਆਏ ਤੇ ਉਹਨਾਂ ਨੇ ਗੱਲਾਂ ਫੈਲਾਉਣੀਆਂ ਸ਼ੁਰੂ ਕਰ ਦਿੱਤੀਆਂ, ਵੇਖੋ ਜੀ ਸਰੋਵਰ ਬੜਾ ਮਹਾਨ ਏ, ਇੱਥੇ ਆਓਗੇ, ਨਹਾਓਗੇ, ਰੋਗ ਮਿਟਣਗੇ, ਐਦਾਂ ਹੋਏਗਾ, ਉੱਦਾਂ ਹੋਏਗਾ। ਉਹ ਗੱਲਾਂ ਸਾਡੇ ਅੰਦਰ ਤੱਕ ਵਸ ਗਈਆਂ, ਘਰ ਕਰ ਗਈਆਂ। ਪਰ ਗੁਰਬਾਣੀ ਕੀ ਕਹਿੰਦੀ ਏ, ਉਸ ਪਾਸੇ ਸਾਡਾ ਧਿਆਨ ਜਾਂਦਾ ਹੀ ਨਹੀਂ। ਮੈਂ ਵਾਰ-ਵਾਰ ਕਹਿੰਦਾ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਲਓ। ਨਹਾਉਣ ਦੇ ਨਾਲ ਕੁਝ ਨਹੀਂ ਹੋਣਾ, ਭਾਵੇਂ ਰੋਜ਼ ਨਹਾਈ ਜਾਓ, ਰੋਜ਼ ਨਹਾਈ ਜਾਓ, ਰੋਜ਼ ਨਹਾਈ ਜਾਓ। ਜਿੰਨਾ ਸਮਾਂ ਗੁਰੂ ਰਾਮਦਾਸ ਜੀ ਦਾ ਦਰ ਮੰਨਦੇ ਹੋ ਨਾ, ਗੁਰੂ ਰਾਮਦਾਸ ਜੀ ਦੀ ਗੱਲ ਨਹੀਂ ਮੰਨਦੇ, ਓਨਾ ਸਮਾਂ ਨਹਾਉਣ ਦੇ ਨਾਲ ਕੁਝ ਨਹੀਂ ਹੋਣਾ। ਗੁਰੂ ਰਾਮਦਾਸ ਜੀ ਸੁਮੱਤ ਬਖਸ਼ਣ ਸਾਨੂੰ ਸਾਰਿਆਂ ਨੂੰ, ਅਸੀਂ ਨਹਾਈਏ ਪਰ ਨਹਾਉਣ ਤੇ ਰੁਕੀਏ ਨਾ, ਗੁਰਬਾਣੀ ਤੱਕ ਪਹੁੰਚ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।